ਵਿਟਾਮਿਨਸ ਹੁੰਦੇ ਨੇ, ਆਪਣੀ ਸਕਿਨ ਨੂੰ ਗਲੋਇੰਗ ਕਰਦੇ ਨੇ, ਆਪਣੇ ਹੇਅਰ ਦੀ ਗਰੋਥ, ਵਾਲਾਂ ਦੀ ਗਰੋਥ ਵੀ ਵਧਾਉਂਦੇ ਨੇ ਤੇ ਆਪਣੇ ਪੇਟ ਦੀ ਕੋਈ ਵੀ ਸਮੱਸਿਆ ਹੈ, ਪੇਟ ਨੂੰ ਠੰਡਕ ਦਿੰਦੇ ਨੇ। ਤੇ ਆਮਲੇ ਦਾ ਮੁਰੱਬਾ, ਆਮਲੇ ਦਾ ਅਚਾਰ ਜਾਂ ਫਿਰ ਮੁਖਵਾਸ ਤੇ ਆਮਲੇ ਦੀ ਚਟਨੀ ਕੋਈ ਵੀ ਅੱਜ ਕੱਲ੍ਹ ਮਾਰਕੀਟ ਵਿੱਚ ਆ ਰਹੇ ਨੇ। ਤੇ ਵਿਟਾਮਿਨ ਸੀ ਜਿਹੜਾ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਇਹਦੇ ਵਿੱਚ ਹੁੰਦਾ, ਜਿਹੜਾ ਆਪਣੀ ਇਮਿਊਨ ਨੂੰ ਸਟਰੋਂਗ ਕਰਦਾ ਹੈ, ਪਿੰਪਲਸ ਨੂੰ ਘੱਟ ਕਰਦਾ ਹੈ। ਵਿਟਾਮਿਨ ਏ ਅੱਖਾਂ ਲਈ ਫਾਇਦੇਮੰਦ ਹੈ ਤੇ ਸਕਿਨ ਦੇ ਉੱਤੇ ਗਲੋਇੰਗ ਵੀ ਲਿਆਂਦਾ ਹੈ ਤੇ ਵਿਟਾਮਿਨ ਈ ਜਿਹੜਾ ਹੈ ਨਾ, ਉਹ ਸਕਿਨ ਨੂੰ ਹਮੇਸ਼ਾ ਹੈਲਦੀ ਰੱਖਦਾ ਹੈ, ਐਂਟੀਆਕਸੀਡੈਂਟ ਦਾ ਕੰਮ ਵੀ ਕਰਦਾ ਹੈ। ਤੇ ਵਿਟਾਮਿਨ ਬੀ ਜਿਹੜਾ, ਵਿਟਾਮਿਨ ਬੀ ਕੰਪਲੈਕਸ ਜਿਹੜਾ ਹੈ, 6, ਹਰ ਤਰ੍ਹਾਂ ਦੇ ਵਿਟਾਮਿਨ ਸਾਰੇ ਹੀ ਇਹਦੇ ਵਿੱਚ ਹੈਗੇ ਨੇ। ਤੇ ਕਿਉਂ ਨਾ ਆਪਾਂ ਇਹਨੂੰ ਆਪਣੀ ਡਾਈਟ ਵਿੱਚ ਸ਼ਾਮਲ ਕਰੀਏ। ਬਣਾ ਕੇ ਤਿਆਰ ਕਰਾਂਗੇ, ਜ਼ਿਆਦਾ ਇਨਗਰੀਡੀਐਂਟਸ ਵੀ ਮੈਂ ਇਹਦੇ ਵਿੱਚ ਨਹੀਂ ਲਏ ਤੇ ਬਹੁਤ ਹੀ ਟੇਸਟੀ ਜਿਹਾ ਅਚਾਰ ਆਪਣਾ ਬਣ ਕੇ ਤਿਆਰ ਹੋ ਜਾਂਦਾ ਹੈ। ਜੇ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸੇ ਤਰ੍ਹਾਂ ਦੀ ਨਵੀਂ ਨਵੀਂ ਰੈਸਪੀਜ਼ ਦੇਖਣ ਲਈ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਅੱਧਾ ਕਿਲੋ ਆਂਵਲੇ ਨੇ ਤੇ ਆਪਾਂ ਅੱਜ ਆਂਵਲੇ ਦਾ ਪਾ ਦੇਣੇ ਸਾਰੇ ਆਂਵਲੇ। ਇਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਪਾਤਾ ਸੀਗਾ ਤੇ ਪਾਣੀ ਆਪਾਂ ਉਬਾਲਣ ਲੱਗੇ ਬਿਲਕੁਲ ਹੀ ਘੱਟ ਲੈਣਾ ਹੈ। ਸਿਰਫ ਆਪਾਂ ਦੋ ਹੀ ਸੀਟੀਆਂ ਲਵਾਉਣੀਆਂ ਨੇ। ਇਹਨੂੰ ਆਪਾਂ ਕੁਝ ਵੀ ਨਹੀਂ ਪਾਣਾ ਹੋਰ, ਬਸ ਖਾਲੀ ਮੈਂ ਪਾਣੀ ਪਾਇਆ ਇਹਦੇ ਵਿੱਚ ਤੇ ਇਹਨੂੰ ਆਪਾਂ ਦੋ ਸੀਟੀਆਂ ਆਉਣ ਤੱਕ ਇਹਨੂੰ ਬੋਇਲ ਕਰ ਲੈਂਦੇ ਹਾਂ। ਤੇ ਕੁੱਕਰ ਨੂੰ ਮੈਂ ਗੈਸ ਤੇ ਰੱਖਤਾ ਹੈ ਤੇ ਜਦ ਤੱਕ ਦੋ ਸੀਟੀਆਂ ਨਹੀਂ ਆ ਜਾਂਦੀਆਂ, ਉਦ ਤੱਕ ਆਪਾਂ ਇਹਨੂੰ ਬੋਇਲ ਕਰ ਲੈਂਦੇ ਹਾਂ। ਤੇ ਇੱਥੇ ਮੈਂ ਲਿਆ ਅਦਰਕ। ਅਦਰਕ ਨੂੰ ਵੀ ਆਪਾਂ, ਅਦਰਕ ਦਾ ਆਪਾਂ ਵੱਖਰਾ ਅਚਾਰ ਪਾਵਾਂਗੇ। ਤੁਸੀਂ ਚਾਹੋ ਤੇ ਇਹਦੇ ਨਾਲ ਵੀ ਪਾ ਸਕਦੇ ਹੋ, ਲੇਕਿਨ ਅਦਰਕ ਦਾ ਮੈਂ ਸਿਰਕੇ ਵਾਲਾ ਅਚਾਰ ਪਾਣਾ ਹੈ। ਆਪਾਂ ਨੇ ਸਾਬਤ ਇਹਨੂੰ ਧੋ ਲੈਣਾ ਹੈ ਤੇ ਛਿੱਲਣ ਤੋਂ ਬਾਅਦ ਆਪਾਂ ਬਿਲਕੁਲ ਨਹੀਂ ਇਹਨੂੰ ਧੋਣਾ, ਤੇ ਪਹਿਲਾਂ ਹੀ ਆਪਾਂ ਧੋ ਲੈਣਾ, ਉਹਦੇ ਬਾਅਦ ਆਪਾਂ ਇਹਦਾ ਛਿਲਕਾ ਉਤਾਰਾਂਗੇ। ਇਸ ਤਰ੍ਹਾਂ ਮੈਂ ਅਦਰਕ ਨੂੰ ਛਿੱਲ ਲਿਆ, ਮੈਂ ਪਹਿਲਾਂ ਹੀ ਧੋ ਲਿਆ ਸੀਗਾ। ਹੁਣ ਇਹਦੇ ਪਤਲੇ ਪਤਲੇ ਸਲਾਈਸ ਇਹਦੇ ਮੈਂ ਕਟਿੰਗ ਕਰ ਦੇਣੇ ਨੇ, ਕਿਉਂਕਿ ਅਚਾਰ ਦੇ ਵਿੱਚ ਨਾ ਥੋੜਾ ਪਤਲਾ ਹੀ ਅਦਰਕ ਵਧੀਆ ਲੱਗਦਾ ਹੈ। ਬਾਕੀ ਲੰਬਾਈ 'ਚ ਤੁਸੀਂ ਛੋਟੇ ਵੱਡੇ ਆਪਣੇ ਹਿਸਾਬ ਨਾਲ ਕਰ ਲੈਣਾ। ਸਾਰਾ ਹੀ ਅਦਰਕ ਆਪਾਂ ਇੱਦਾਂ ਹੀ ਛਿੱਲਾਂਗੇ। ਜਦੋਂ ਆਪਾਂ ਸਾਗ ਇਹ ਅਚਾਰ ਖਾਂਦੇ ਹਾਂ ਤਾਂ ਬਹੁਤ ਹੀ ਵਧੀਆ ਲੱਗਦਾ ਹੈ ਤੇ ਹਾਜ਼ਮਾ ਵੀ ਠੀਕ ਰਹਿੰਦਾ ਆਪਣਾ। ਇਹ ਜਿਹੜਾ ਅਦਰਕ ਆਪਾਂ ਨੇ, ਇੱਕ ਤਾਂ ਧਾਗੇ ਵਾਲਾ ਹੁੰਦਾ, ਧਾਗੇ ਵਾਲਾ ਨਾ ਹੋਵੇ ਤੇ ਇਹ ਬਿਲਕੁਲ ਫਰੈਸ਼ ਵਧੀਆ ਹੈਗਾ, ਬਿਲਕੁਲ ਸੌਫਟ ਜਿਹਾ ਅਦਰਕ ਹੈ। ਇਦਾਂ ਦਾ ਹੀ ਆਪਾਂ ਨੇ ਅਚਾਰ ਲਈ ਅਦਰਕ ਲੈਣਾ। ਤੇ ਜੇ ਧਾਗੇ ਵਾਲਾ, ਉਹ ਉਹਦੇ ਨਾਲ ਫਿਰ ਆਪਣਾ ਅਚਾਰ ਜਿਹੜਾ ਇੰਨਾ ਵਧੀਆ ਨਹੀਂ ਬਣਦਾ, ਖਾਣ 'ਚ ਵੀ ਨਹੀਂ ਸਵਾਦ ਲੱਗਦਾ, ਉਹਦੇ ਧਾਗੇ ਵਿੱਚ ਮੂੰਹ ਦੇ ਵਿੱਚ ਆਉਂਦੇ ਨੇ, ਵਧੀਆ ਨਹੀਂ ਲੱਗਦੇ।
ਤੇ ਅਦਰਕ ਜਿਹੜਾ ਮੈਂ ਸਾਰਾ ਹੀ ਕੱਟ ਲਿਆ, ਇਹਨੂੰ ਥੋੜ੍ਹਾ ਜਿਹਾ ਆਪਾਂ ਧੁੱਪ 'ਚ ਰੱਖ ਲਾਂਗੇ 10 ਮਿੰਟ ਵਾਸਤੇ। ਤੇ ਇੱਥੇ ਆਪਣੇ ਆਂਵਲੇ ਨੇ ਜਿਹੜੇ, ਇਹ ਵੀ ਮੈਂ ਬੋਇਲ ਕਰ ਲਏ ਨੇ। ਪਾ ਲਈਆਂ ਸੀ ਮੈਂ ਔਲਿਆਂ 'ਚ। ਤੇ ਦੇਖੋ ਕਿੰਨੇ ਵਧੀਆ ਆਪਣੇ ਔਲੇ ਜਿਹੜੇ ਨੇ ਬੋਇਲ ਹੋ ਗਏ ਨੇ। ਇਹਨੂੰ ਕੱਢ ਲਵਾਂਗੀ ਮੈਂ ਪਲੇਟ ਵਿੱਚ। ਔਲੇ ਵੀ ਆਪਣੇ ਜਿਹੜੇ ਨੇ ਬੋਇਲ ਹੋ ਗਏ ਨੇ ਤੇ ਅਦਰਕ ਨੂੰ ਵੀ ਮੈਂ ਛਿੱਲ ਲਿਆ ਤੇ ਇਹਨਾਂ ਨੂੰ ਥੋੜ੍ਹੇ ਜਿਹਾ ਬਸ 10 ਕੁ ਮਿੰਟ ਆਪਾਂ ਧੁੱਪ ਲਵਾ ਲੈਂਦੇ ਹਾਂ ਬਾਹਰ। ਅਦਰਕ ਮੈਂ ਅੰਦਰ ਲਈ ਸੀ, ਅਦਰਕ ਜਿਹੜਾ ਆਪਣਾ ਬਿਲਕੁਲ ਹੀ ਜਿੰਨਾ ਮੋਇਸਚਰ ਸੀ ਉਹਦਾ ਸਾਰੇ ਦਾ ਸਾਰਾ ਸੁੱਕ ਗਿਆ। ਤੇ ਆਂਵਲੇ ਵੀ ਮੈਂ ਕੱਢ ਲਏ ਸੀ ਇੱਥੇ। ਤੇ ਪਹਿਲਾਂ ਆਪਾਂ ਅਦਰਕ ਦਾ ਪਾ ਲੈਂਦੇ ਹਾਂ ਅਚਾਰ। ਸਕਦੇ ਹਾਂ। ਮੈਂ ਕੰਟੇਨਰ ਲੈ ਲਿਆ ਤੇ ਕੰਟੇਨਰ ਬਿਲਕੁਲ ਸੁੱਕਾ ਹੋਣਾ ਚਾਹੀਦਾ, ਤਾਂ ਹੀ ਆਪਣਾ ਜਿਹੜਾ ਅਚਾਰ ਹੈ ਵਧੀਆ ਬਣੇਗਾ ਤੇ ਖਰਾਬ ਵੀ ਨਹੀਂ ਹੋਏਗਾ। ਤੇ ਜਿੰਨਾ ਵੀ ਅਦਰਕ ਹੈਗਾ ਆਪਾਂ ਨੇ ਪੀਸ ਕੀਤੇ ਸੀ, ਸਾਰੇ ਦਾ ਸਾਰਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਵੱਧ ਘੱਟ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਤੁਸੀਂ ਬਣਾਉਣਾ ਚਾਹੁੰਦੇ ਹੋ, ਵੱਡੇ ਛੋਟੇ ਕੰਟੇਨਰ 'ਚ ਜਿਹਦੇ ਵਿੱਚ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਤਾਂ ਦੇਖੋ, ਅਦਰਕ ਮੈਂ ਸਾਰਾ ਹੀ ਇਹਦੇ ਵਿੱਚ ਪਾ ਦਿੱਤਾ ਹੈ। ਪਾ ਦੇਵਾਂਗੀ ਲੂਣ। ਮੇਜ਼ਰਮੈਂਟ ਆਪਣੇ ਹਿਸਾਬ ਨਾਲ ਘੱਟ ਵੱਧ ਤੁਸੀਂ ਕਰ ਸਕਦੇ ਹੋ। ਮੈਂ ਅੰਦਾਜ਼ੇ ਨਾਲ ਲੈ ਲਿਆ ਲੂਣ। ਥੋੜ੍ਹਾ ਜਿਹਾ ਆਪਾਂ ਲੂਣ ਹੋਰ ਪਾ ਲਾਂਗੇ, ਕਿਉਂਕਿ ਜਿਹੜਾ ਅਚਾਰ ਦੇ ਵਿੱਚ ਜਿਹੜਾ ਲੂਣ ਹੈ ਨਾ ਆਪਾਂ ਥੋੜ੍ਹਾ ਵੱਧ ਹੀ ਹੁੰਦਾ। ਥੋੜ੍ਹਾ ਜਿਹਾ ਮੈਂ ਹੋਰ ਪਾ ਦਿੰਦੀ ਹਾਂ ਲੂਣ, ਕਿ ਲੂਣ ਦੇ ਨਾਲ ਹੀ ਅਚਾਰ ਨੇ ਗਲਣਾ। ਚਲੋ ਜੀ, ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਚਿੱਟਾ ਸਿਰਕਾ ਵਾਈਟ ਕਲਰ ਦਾ, ਤੇ ਤੁਸੀਂ ਲਾਲ ਸਿਰਕਾ ਵੀ ਪਾ ਸਕਦੇ ਹੋ। ਤੇ ਸਿਰਕਾ ਜਿੰਨਾ ਸੀ ਮੈਂ ਸਾਰੇ ਦਾ ਸਾਰਾ ਪਾਤਾ ਤੇ ਬਾਕੀ ਹੋਰ ਸਿਰਕਾ ਲੈ ਕੇ ਆਵਾਂਗੀ ਮੈਂ। ਉਹ ਆਪਾਂ ਇਹ ਸਿਰਕਾ ਇੱਥੇ ਤੱਕ ਆਪਾਂ ਨੇ ਭਰ ਦੇਣਾ। ਆਹ ਜਿਹੜਾ ਨਿਸ਼ਾਨ ਹੈ ਨਾ, ਅੱਧ ਤੱਕ ਆਪਾਂ ਨੇ ਸਿਰਕੇ ਨੂੰ ਭਰ ਦੇਣਾ। ਸਿਰਕਾ ਮੇਰੇ ਕੋਲ ਘੱਟ ਸੀਗਾ ਤੇ ਹੋਰ ਮੈਂ ਲੈ ਕੇ ਆਵਾਂਗੀ ਮਾਰਕੀਟ ਤੋਂ ਤੇ ਫਿਰ ਬਾਅਦ 'ਚੋਂ ਆਪਾਂ ਫਿਰ ਪਾਵਾਂਗੇ। ਤੇ ਆਪਾਂ ਹੁਣ ਇਹਦੀ ਢੱਕਣ ਲਗਾ ਦਾਂਗੇ ਤੇ ਚਾਹੋ ਤਾਂ ਤੁਸੀਂ ਇਹਨੂੰ ਧੁੱਪ 'ਚ ਵੀ ਰੱਖ ਸਕਦੇ ਹੋ, ਜੇ ਧੁੱਪ ਨਹੀਂ ਹੈ ਤੇ ਤੁਸੀਂ ਇਹਨੂੰ ਅੰਦਰ ਵੀ ਰੱਖ ਸਕਦੇ ਹੋ। ਤੇ ਇਹਨੂੰ ਇਸ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਲੂਣ ਔਰ ਸਿਰਕਾ ਜਿਹੜਾ ਦੋਨੋਂ ਜਦੋਂ ਇਕੱਠੇ ਹੋ ਜਾਣਗੇ ਨਾ, ਲੂਣ ਔਰ ਸਿਰਕਾ, ਤੇ ਉਹਦੇ ਨਾਲ ਜਿਹੜਾ ਅਚਾਰ ਹੈ ਛੇਤੀ ਗਲ ਜਾਏਗਾ। ਤੇ ਆਹ ਦੇਖੋ, ਤੇ ਇਹਨੂੰ ਆਪਾਂ ਡੇਲੀ ਹਿਲਾ ਜ਼ਰੂਰ ਦੇਣਾ। ਤੇ ਅਦਰਕ ਦਾ ਅਚਾਰ ਤੇ ਆਪਣਾ ਗਿਆ ਪੈ, ਤੇ ਪਰਸੋਂ ਤੱਕ ਆਪਾਂ ਇਹਨੂੰ ਬਹੁਤ ਈਜ਼ਲੀ ਆਰਾਮ ਨਾਲ ਖਾ ਵੀ ਸਕਦੇ ਹਾਂ। ਤੇ ਪਰਸੋਂ ਤੱਕ ਆਪਣਾ ਜਿਹੜਾ ਅਚਾਰ ਹੈ ਬਿਲਕੁਲ ਕੰਪਲੀਟ ਤਿਆਰ ਹੋ ਜਾਏਗਾ। ਤੇ ਹੁਣ ਆਪਾਂ ਆਂਵਲੇ ਦਾ ਅਚਾਰ ਪਾਉਂਦੇ ਹਾਂ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਕੋਈ ਜ਼ਰੂਰੀ ਨਹੀਂ ਹੈ ਕਿ ਇਹਨੂੰ ਆਪਾਂ ਧੁੱਪ ਲਵਾਉਣੀ ਹੈ, ਤੇ ਆਪਾਂ ਅੰਦਰ ਵੀ ਰੱਖ ਸਕਦੇ ਹਾਂ ਤੇ ਬਹੁਤ ਹੀ ਆਰਾਮ ਨਾਲ ਇਹਨੂੰ ਆਪਾਂ ਪਰਸੋਂ ਤੱਕ ਖਾਣਾ ਸ਼ੁਰੂ ਕਰ ਦੇਵਾਂਗੇ। ਤੇ ਆਪਾਂ ਲੈ ਲਿਆ ਸਰੋਂ ਦਾ ਤੇਲ ਤੇ ਗੈਸ ਨੂੰ ਹੁਣ ਆਪਾਂ ਔਨ ਕਰ ਦਿੰਦੇ ਹਾਂ। ਤੇ ਆਂਵਲੇ ਦੇ ਹਿਸਾਬ ਨਾਲ, ਜਿੰਨੇ ਆਪਣੇ ਆਂਵਲੇ ਨੇ ਨਾ, ਉਹਦੇ ਹਿਸਾਬ ਨਾਲ ਹੀ ਆਪਾਂ ਤੇਲ ਪਾ ਲਵਾਂਗੇ। ਤੇ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਨੇ ਤੇਲ ਕਿ ਵੱਧ ਹੀ ਪਾਉਣਾ ਹੈ ਤਾਂ ਹੀ ਅਚਾਰ ਆਪਣਾ ਵਧੀਆ ਬਣੇਗਾ, ਇਹ ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਆਪਣਾ ਅਚਾਰ ਜਿਹੜਾ ਬਿਲਕੁਲ ਥੋੜ੍ਹਾ ਹੈ। ਤੇ ਮੈਂ ਇਹਦੇ ਵਿੱਚ ਇੱਕ ਕੜਛੀ ਪਾ ਦਿੱਤੀ ਹੈ ਤੇਲ ਦੀ। ਇੱਕ ਕੜਛੀ ਤੇਲ ਦੀ ਪਾਤੀ। ਤੇਲ ਨੂੰ ਆਪਾਂ ਪਹਿਲਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਬਿਲਕੁਲ ਇਹਦੀ ਲੇਅਰਸ ਬਿਲਕੁਲ ਵੱਖਰੀਆਂ ਹੋ ਰਹੀਆਂ ਨੇ, ਦੇਖੋ। ਤੇ ਆਪਾਂ ਇੱਦਾਂ ਹੀ ਸਾਬਤ ਹੀ ਪਾਣੀਆਂ ਨੇ, ਸਾਬਤ ਨੂੰ ਹੀ ਫਰਾਈ ਕਰਾਂਗੇ ਆਪਾਂ। ਤੇਲ ਜਿਹੜਾ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਹੁਣ ਆਪਾਂ ਆਂਵਲੇ ਪਾ ਦੇਵਾਂਗੇ। ਸਾਰੇ ਔਲੇ ਆਪਾਂ ਨੇ ਇਹਦੇ ਵਿੱਚ ਇਸ ਤਰ੍ਹਾਂ ਪਾ ਦੇਣੇ ਨੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਥੋੜ੍ਹਾ ਥੋੜ੍ਹਾ ਫਰਾਈ ਕਰ ਲਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਅਚਾਰ ਹੈ ਨਾ ਆਪਣਾ, ਵਧੀਆ ਬਣ ਜਾਏਗਾ। ਫਲੇਮ ਨੂੰ ਮੀਡੀਅਮ ਟੂ ਲੋ ਰੱਖਿਆ ਮੈਂ। ਤੇ ਅਚਾਰ ਜਿਹੜਾ ਨਾ ਆਪਣਾ ਛੇਤੀ ਬਣ ਗਿਆ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਬੋਇਲ ਕਰ ਲਿਆ ਸੀਗਾ ਤੇ ਇਹ ਪਹਿਲਾਂ ਤੋਂ ਹੀ ਕਾਫੀ ਸੌਫਟ ਹੋਏ ਪਏ ਨੇ। ਜਦੋਂ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਜਾਏਗਾ ਨਾ, ਹਲਕਾ ਜਿਹਾ ਗੋਲਡਨ ਬਰਾਊਨ ਕਲਰ ਆ ਜਾਏਗਾ ਨਾ ਇਹਦੇ ਤੇ, ਉਦੋਂ ਤੱਕ ਹੀ ਆਪਾਂ ਇਹਨੂੰ ਫਰਾਈ ਕਰਾਂਗੇ ਬਸ। ਮੁਸ਼ਕਲ ਨਾਲ 2 ਕੁ ਮਿੰਟ ਲੱਗਣਗੇ ਇਹਨੂੰ, ਕਿਉਂਕਿ ਅਸੀਂ ਆਂਵਲਿਆਂ ਨੂੰ ਬੋਇਲ ਕੀਤਾ ਹੋਇਆ, ਸੌਫਟ ਤਾਂ ਇਹ ਪਹਿਲਾਂ ਹੀ ਹੋਏ ਹੋਏ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਈਜ਼ੀਲੀ ਕੱਟ ਹੋ ਰਹੇ ਨੇ। ਥੋੜ੍ਹਾ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਲੱਗ ਜਾਏਗਾ। ਦੇਖੋ, ਇਹਦਾ ਜਿਹੜਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ, ਔਲੇ ਜਿਹੜੇ ਆਪਣੇ ਨੇ। ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਕਿਉਂਕਿ ਜਿਹੜੇ ਔਲੇ ਨੇ ਇਹ ਬਿਲਕੁਲ ਕੰਪਲੀਟ ਇਨਗਰੀਡੀਐਂਟ ਹੈ। ਇਹਦੇ ਵਿੱਚ ਆਪਾਂ ਕੁਛ ਨਾ ਵੀ ਪਾਈਏ ਨਾ, ਇੱਦਾਂ ਹੀ ਕਰਨਾ ਹੈ। ਤੇ ਥੋੜ੍ਹੀ ਜਿਹੀ ਮੈਂ ਹਲਦੀ ਪਾ ਦੇਵਾਂਗੀ ਇਹਦੇ ਵਿੱਚ।
ਕੋਈ ਖਾਸ ਮੈਂ ਜ਼ਿਆਦਾ ਇੰਗਰੀਡੀਐਂਟਸ ਨਹੀਂ ਇਹਦੇ ਵਿੱਚ ਲੈ ਰਹੀ। ਆਂਵਲੇ ਤੋਂ ਜੇ ਆਪਾਂ ਕੱਚੇ ਵੀ ਖਾ ਲਵਾਂਗੇ ਨਾ, ਇਸੇ ਤਰ੍ਹਾਂ ਹੀ ਮਾਰਕੀਟ ਤੋਂ ਲਿਆ ਕੇ ਧੋ ਕੇ ਇਸ ਤਰ੍ਹਾਂ ਵੀ ਖਾ ਲਾਂਗੇ ਤੇ ਆਪਣੇ ਸਰੀਰ ਨੂੰ ਜ਼ਿਆਦਾ ਫਾਇਦੇ ਕਰਨਗੇ। ਤੇ ਜ਼ਰੂਰੀ ਨਹੀਂ ਹੈ ਕਿ ਆਪਾਂ ਨੇ ਜ਼ਿਆਦਾ ਮਸਾਲੇ ਪਾਣੇ ਇਹਦੇ ਵਿੱਚ ਤੇ ਮਸਾਲਿਆਂ ਨਾਲ ਆਪਣਾ ਜਿਹੜਾ ਅਚਾਰ ਹੈ ਜ਼ਿਆਦਾ ਵਧੀਆ ਬਣਦਾ, ਇਹੋ ਜਿਹਾ ਕੁਛ ਨਹੀਂ ਹੈ। ਆਂਵਲੇ ਵਿੱਚ ਕਈ ਤਰ੍ਹਾਂ ਦੇ ਵਿਟਾਮਿਨ ਹੁੰਦੇ ਨੇ, ਬਹੁਤ ਹੀ ਇੰਪੋਰਟੈਂਟ ਵਿਟਾਮਿਨਸ ਹੁੰਦੇ ਨੇ ਆਪਣੇ ਸਰੀਰ ਲਈ ਤੇ ਆਪਣੀ ਬਾਡੀ ਨੂੰ, ਆਪਣੀ ਅੱਖਾਂ ਲਈ, ਪੇਟ ਲਈ, ਆਪਣੀ ਵਾਲਾਂ ਦੀ ਗਰੋਥ ਲਈ, ਸਕਿਨ ਲਈ। ਤੇ ਪੇਟ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ ਤਾਂ ਇੱਕ ਆਂਵਲਾ ਜੇ ਆਪਾਂ ਖਾ ਲਈਏ ਨਾ ਰੋਜ਼, ਤੇ ਇਹਦਾ ਇੰਨੇ ਵਧੀਆ ਰਿਜ਼ਲਟ ਨੇ ਕਿ ਬਹੁਤ ਹੀ ਆਪਣੇ ਸਰੀਰ ਨੂੰ ਆਰਾਮ ਵੀ ਦਿੰਦਾ। ਤੇ ਹੁਣ ਇਹਦੇ ਨਾਲ ਮੈਂ ਆਹ ਮਿਰਚਾਂ ਲੈ ਲਈਆਂ ਸੀਗੀਆਂ ਤੇ 10-12 ਮਿਰਚਾਂ ਸੀ, ਇਹਨਾਂ ਨੂੰ ਮੈਂ ਰਫਲੀ ਜਿਹਾ ਦੋ ਦੋ ਤਿੰਨ ਤਿੰਨ ਪੀਸ ਕਰ ਲਏ ਨੇ। ਤੇ ਜੇ ਤੁਸੀਂ ਪਾਣੇ ਚਾਹੋ ਤੇ ਪਾ ਸਕਦੇ ਹੋ, ਅਦਰਵਾਇਜ਼ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਮੈਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਇਹਨਾਂ ਦਾ ਅਚਾਰ ਪਾ ਰਹੀ ਹਾਂ। ਤੇ ਇਸੇ ਕਰਕੇ ਮੈਂ ਇਹਦੇ ਵਿੱਚ ਕੋਈ ਵੀ ਮਿਰਚ ਨਹੀਂ ਪਾਈ, ਨਾ ਲਾਲ ਮਿਰਚ ਪਾਈ, ਨਾ ਕਾਲੀ, ਕੋਈ ਵੀ ਮੈਂ ਹੋਰ ਫਾਲਤੂ ਕੋਈ ਇੰਗਰੀਡੀਐਂਟ ਨਹੀਂ ਲਿਆ। ਤੇ ਸਿੰਪਲ ਜਿਹਾ ਅਚਾਰ ਹੈ, ਜੇ ਤੁਸੀਂ ਇਸੇ ਤਰ੍ਹਾਂ ਬਣਾ ਕੇ ਖਾਓਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਹਾਲਾਂਕਿ ਜਿਹੜਾ ਮਸਾਲੇ ਵਾਲਾ ਅਚਾਰ ਹੈ ਉਹ ਮੈਨੂੰ ਜ਼ਿਆਦਾ ਘੱਟ ਪਸੰਦ ਹੈ। ਤੇ ਲੂਣ, ਮਿਰਚ ਤੇ ਹਲਦੀ, ਬਸ ਆਪਾਂ ਨੇ ਆਹੀ ਇੰਗਰੀਡੀਐਂਟ ਲੈਣੇ ਆ। ਤੇ ਇਸ ਤਰ੍ਹਾਂ ਆਪਣਾ ਜਿਹੜਾ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਤੁਸੀਂ ਇਹਨੂੰ ਹਫਤੇ 10 ਦਿਨ ਤੱਕ ਆਰਾਮ ਨਾਲ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਕਿਉਂਕਿ ਜਿਹੜਾ ਆਂਵਲੇ ਦਾ ਅਚਾਰ ਹੈ ਛੇਤੀ ਖਰਾਬ ਹੋ ਜਾਂਦਾ ਹੈ, ਬਟ ਆਪਾਂ ਇਹਨੂੰ ਥੋੜ੍ਹਾ ਜਿਹਾ ਬਣਾ ਕੇ 10 ਦਿਨਾਂ ਲਈ, 10 ਤੋਂ 15 ਦਿਨ ਲਈ ਅਸੀਂ ਆਰਾਮ ਨਾਲ ਇਹਨੂੰ ਸਟੋਰ ਕਰ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਇਹਨੂੰ ਜੇ ਰੱਖਣਾ ਹੈ ਨਾ ਆਪਾਂ ਨੇ ਤੇ ਕੱਚ ਦੇ ਕੰਟੇਨਰ ਦੇ ਵਿੱਚ ਰੱਖਣਾ ਹੈ, ਤੇ ਪਲਾਸਟਿਕ ਵਾਲੇ ਦੇ ਵਿੱਚ ਥੋੜ੍ਹਾ ਜਿਹਾ ਰਹਿੰਦਾ ਹੈ, ਰਿਸਕ ਰਹਿੰਦਾ ਕਿ ਅਚਾਰ ਖਰਾਬ ਹੋਣ ਦਾ ਡਰ ਰਹਿੰਦਾ ਹੈ। ਤੇ ਆਪਾਂ ਕੱਚ ਦੇ ਭਾਂਡੇ ਦੇ ਵਿੱਚ ਇਹਨੂੰ ਬਿਲਕੁਲ ਠੰਡਾ ਕਰਕੇ ਫਿਰ ਇਹਨੂੰ ਪਾ ਕੇ ਰੱਖਾਂਗੇ ਆਪਾਂ। ਤੇ ਆਹ ਜਿਹੜਾ ਅਚਾਰ ਹੈ ਨਾ ਆਪਣਾ, ਹੁਣ ਬਿਲਕੁਲ ਬਣ ਕੇ ਤਿਆਰ ਹੈ। ਤਾਂ ਦੇਖੋ, ਬਹੁਤ ਹੀ ਆਪਣੇ ਵਧੀਆ ਆਂਵਲੇ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਇਹਨੂੰ ਟਰਾਈ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ। ਤਾਂ ਅਚਾਰ ਆਪਣਾ ਤਿਆਰ ਹੈ। ਇਹਨੂੰ ਹੁਣ ਆਪਾਂ ਬਿਲਕੁਲ ਠੰਡਾ ਕਰਕੇ ਫਿਰ ਕੱਚ ਦੇ ਕੰਟੇਨਰ ਦੇ ਵਿੱਚ ਆਪਾਂ ਇਹਨੂੰ ਰੱਖ ਦੇਵਾਂਗੇ। ਤਾਂ ਆਪਣੀ ਦੀ ਜਿਹੜੀ ਰੈਸਪੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਉਹ ਖਾਓ ਤੇ ਇੰਜੋਏ ਕਰੋ। ਤੇ ਆਪਾਂ ਹੁਣ ਇੱਕ ਨਵੀਂ ਰੈਸਪੀ ਦੇ ਨਾਲ ਤੁਹਾਨੂੰ ਮਿਲਾਂਗੇ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।